ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। Crime ਦੇ ਨਾਲ ਰਿਲੇਟਡ ਕਹਾਣੀਆਂ ਨੇ। ਅੱਜ ਦੀ ਕਹਾਣੀ ਆਪਾਂ ਨੂੰ ਲੈ ਕੇ ਜਾ ਰਹੀ ਆ ਕੇਰਲ। ਵੀਹ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਕੇਰਲ ਦਾ ਇੱਕ ਬਹੁਤ ਹੀ ਪਪੂਲਰ ਟੂਰਿਸਟ ਸਪੌਟ ਹੈਗੀ ਆ ਕੋਵਾਲਮ। ਆਪਣੇ ਆਯੁਰਵੈਦਿਕ ਟਰੀਟਮੈਂਟਸ ਦੇ ਲਈ ਮਸ਼ਹੂਰ, ਯੋਗਾ ਕਲਾਸਿਸ ਲਈ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈਗਾ ਕੋਵਾਲਮ। ਇੱਕ ਬਹੁਤ ਛੋਟਾ ਜਿਹਾ ਪਿੰਡ ਹੈ। ਪਿੰਡ ਦੇ ਨਾਲ ਹੀ ਇੱਕ ਨਦੀ ਆ ਜਿਹੜੀ ਅੱਗੇ ਜਾ ਕੇ ਸਮੁੰਦਰ ਦੇ ਨਾਲ ਕਨੈਕਟ ਹੁੰਦੀ ਆ, ਤਾਂ ਉੱਥੇ ਇੱਕ ਬਹੁਤ ਸੋਹਣਾ ਕੋਵਾਲਮ ਬੀਚ ਵੀ ਆ। ਦਿਨ ਹੈ ਵੀਹ ਅਪ੍ਰੈਲ ਦੋ ਹਜ਼ਾਰ ਅਠਾਰਾਂ, ਛੇ ਜਾਂ ਸੱਤ ਵਜੇ ਦੇ ਤਕਰੀਬਨ ਦੋ ਨੌਜਵਾਨ ਲੜਕੇ ਆਪਣੀ ਕਿਸ਼ਤੀ ਦੇ ਉੱਪਰ ਨਦੀ ਨੂੰ ਕ੍ਰਾਸ ਕਰਕੇ ਨਦੀ ਦੇ ਪਰਲੇ ਕੰਢੇ ਦੇ ਉੱਪਰ ਇੱਕ ਬਹੁਤ ਘਣਾ ਸੰਘਣਾ ਜੰਗਲ ਆ, ਉੱਥੋਂ ਤੱਕ ਚਲੇ ਜਾਂਦੇ ਆ ਮੱਛੀਆਂ ਫੜਨ ਲਈ। ਤੇ ਉੱਥੇ ਜਾ ਕੇ ਜਦੋਂ ਆਪਣੀ ਕਿਸ਼ਤੀ ਨੂੰ ਉਸ ਕਿਨਾਰੇ ਦੇ ਨਾਲ ਬੰਨ੍ਹਦੇ ਆ ਰੱਸੀਆਂ ਦੇ ਨਾਲ, ਉਸੇ ਟਾਈਮ ਉਹਨਾਂ ਦਾ ਧਿਆਨ ਜਾਂਦਾ ਇੱਕ ਬਹੁਤ ਹੀ ਅਜੀਬ ਤੇ ਬੜੀ ਹੀ ਗੰਦੀ ਸਮੈਲ ਵੱਲ। ਤਾਂ ਉਹਨਾਂ ਦਾ ਧਿਆਨ ਹੁੰਦਾ ਕਿ ਇਹ ਸਮੈਲ ਇੰਨੀ ਗੰਦੀ ਕਿੱਥੋਂ ਆ ਰਹੀ ਆ। ਉਹ ਸਮੈਲ ਨੂੰ ਫੋਲੋ ਕਰਦੇ ਜੰਗਲ ਦੇ ਵਿੱਚ ਅੰਦਰ ਤੱਕ ਚਲੇ ਜਾਂਦੇ ਆ। ਜਦੋਂ ਅੰਦਰ ਤੱਕ ਜਾਂਦੇ ਆ ਤਾਂ ਇੱਕ ਜਗ੍ਹਾ ਪਹੁੰਚ ਕੇ ਜੋ ਸੀਨ ਉਹ ਦੇਖਦੇ ਆ, ਉਹਨਾਂ ਨੇ ਆਪਣੇ ਸੁਪਨੇ 'ਚ ਵੀ ਨਹੀਂ ਸੋਚਿਆ ਹੋਊਗਾ ਕਿ ਇਸ ਤਰ੍ਹਾਂ ਦਾ ਕੁਝ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਦੇਖਣਗੇ। ਇੱਕ ਦਰਖਤ ਦੇ ਨਾਲ ਇੱਕ ਇਨਸਾਨ ਦੀ ਬਾਡੀ ਉਲਟੀ ਲਟਕ ਰਹੀ ਆ। ਪਤਾ ਲੱਗ ਰਿਹਾ ਕਿ ਇਹ ਕਿਸੇ ਔਰਤ ਦਾ ਸਰੀਰ ਹੈਗਾ, ਸਿਰ ਕੱਟਿਆ ਹੋਇਆ ਤੇ ਬਾਡੀ ਤੋਂ ਸਰੀਰ ਦੀ ਹਾਲਤ ਦੇਖ ਕੇ ਇਹ ਲੱਗ ਰਿਹਾ ਇਹ ਕਾਫੀ ਦਿਨਾਂ ਤੋਂ ਇਸੇ ਤਰ੍ਹਾਂ ਹੀ ਲਟਕਿਆ ਹੋਇਆ ਸਰੀਰ ਹੈਗਾ, ਕਿਉਂਕਿ ਬਾਡੀ ਜਿਹੜੀ ਹੈਗੀ ਆ ਕਾਫੀ ਹੱਦ ਤੱਕ ਡੀਕੰਪੋਜ਼ ਹੋ ਚੁੱਕੀ ਆ, ਸੜਨੀ ਗਲਣੀ ਸ਼ੁਰੂ ਹੋ ਚੁੱਕੀ ਆ ਤੇ ਬਿਨਾਂ ਸਿਰ ਤੋਂ। ਹੁਣ ਥੋੜਾ ਜਿਹਾ ਇੱਧਰ ਉੱਧਰ ਹੋਰ ਦੇਖਦੇ ਆ ਤਾਂ ਉਹਨਾਂ ਨੂੰ ਉਸ ਬਦਕਿਸਮਤ ਲੜਕੀ ਦਾ ਸਿਰ, ਇੱਕ ਸਿਗਰਟ ਦਾ ਪੈਕੇਟ, ਇੱਕ ਸਿਗਰਟ ਦਾ ਲਾਈਟਰ ਤੇ ਇਸ ਇਸ ਤਰ੍ਹਾਂ ਦੀਆਂ ਕੁਝ ਹੋਰ ਚੀਜ਼ਾਂ ਮਿਲਦੀਆਂ। ਹਰ ਸਾਲ ਇੰਡੀਆ ਦੇ ਵਿੱਚ ਪੂਰੀ ਦੁਨੀਆ ਤੋਂ ਟੂਰਿਸਟ ਆਉਂਦੇ ਨੇ, ਜਿਹੜੇ ਏਅਰਪੋਰਟ ਦੇ ਉੱਪਰਨ ਤੋਂ ਬਾਅਦ ਸਿੱਧੇ ਪਹੁੰਚਦੇ ਆ, ਰੁਖ ਕਰਦੇ ਆਪਣਾ ਰਾਜਸਥਾਨ, ਗੋਆ, ਆਗਰਾ ਤੇ ਜਾਂ ਸਾਊਥ ਇੰਡੀਆ ਵੱਲ, ਕੇਰਲ ਵੱਲ। ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਟੂਰਿਸਟ ਨੇ ਉਹ ਵਾਪਸ ਸੇਫ, ਸੁਰੱਖਿਅਤ, ਠੀਕ ਠਾਕ, ਬਹੁਤ ਸਾਰੀਆਂ ਚੰਗੀਆਂ, ਬਹੁਤ ਸਾਰੀਆਂ ਖੱਟੀਆਂ ਮਿੱਠੀਆਂ, ਕੁਝ ਬੁਰੀਆਂ ਯਾਦਾਂ ਲੈ ਕੇ ਵਾਪਸ ਆਪਣੇ ਪਰਿਵਾਰਾਂ ਦੇ ਵਿੱਚ ਮੁੜ ਜਾਂਦੇ ਆ। ਪਰ ਕੁਝ ਇੱਕ ਬਦਕਿਸਮਤ ਟੂਰਿਸਟ, ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਲੜਕੀਆਂ ਜਾਂ ਔਰਤਾਂ ਹੁੰਦੀਆਂ ਨੇ, ਉਹ ਉਹ ਹੋ ਜਾਂਦੇ ਆ ਜਿਹੜੇ ਕਦੇ ਵੀ ਵਾਪਸ ਨਹੀਂ ਜਾਂਦੇ। ਉਹ ਹਮੇਸ਼ਾ ਲਈ ਇਸੇ ਇੰਡੀਆ ਦੀ ਮਿੱਟੀ ਧਰਤੀ ਦੇ ਵਿੱਚ ਮਿਲ ਜਾਂਦੇ ਆ। ਇਹ ਡੈੱਡ ਬੋਡੀ ਵੀ ਇੱਕ ਇਸ ਤਰ੍ਹਾਂ ਦੀ ਹੀ ਬਦਕਿਸਮਤ ਲੜਕੀ ਦੀ ਹੈਗੀ ਆ। ਤੇ ਅੱਜ ਦੀ ਕਹਾਣੀ ਆਪਣੀ ਹੈਗੀ ਆ ਲਾਤਵੀਆ ਦੀ ਇੱਕ ਨੌਜਵਾਨ ਲੜਕੀ ਜਿਹਦਾ ਨਾਮ ਹੈ ਲੀਗਾ। ਉਹਦੀ ਉੱਨੀ ਸੌ ਛਿਆਸੀ ਦੇ ਵਿੱਚ ਲੀਗਾ ਦਾ ਜਨਮ ਲਾਤਵੀਆ ਦੇ ਵਿੱਚ ਹੁੰਦਾ, ਯੂਰਪ ਦੇ ਕੰਟਰੀ ਦੇ ਵਿੱਚ। ਇੱਕ ਉਹਦੀ ਸਿਸਟਰ ਆ, ਭੈਣ ਆ, ਇੱਕ ਉਹਦਾ ਭਾਈ ਆ ਤੇ ਨਾਲੇ ਪੇਰੈਂਟਸ ਨੇ। ਚੰਗੀ ਫੈਮਿਲੀ ਆ, ਆਪਸ ਦੇ ਵਿੱਚ ਬਹੁਤ ਨੇੜਤਾ। ਲੀਗਾ ਵੱਡੀ ਹੁੰਦੀ ਆ, ਵੱਡੀ ਹੋ ਕੇ ਜੌਬ ਦੀ ਤਲਾਸ਼ ਦੇ ਵਿੱਚ, ਹੋਰ ਬੈਟਰ ਲਾਈਫ ਦੀ ਤਲਾਸ਼ ਦੇ ਵਿੱਚ ਆਇਰਲੈਂਡ ਚਲੀ ਜਾਂਦੀ ਹੈ। ਆਇਰਲੈਂਡ ਜਾਣ ਤੋਂ ਬਾਅਦ ਉੱਥੇ ਉਹਦੀ ਮੁਲਾਕਾਤ ਹੁੰਦੀ ਹੈ ਇੱਕ ਨੌਜਵਾਨ ਨਾਲ, ਐਂਡਰਿਊ ਜਾਰਡਨ, ਜਿਹੜਾ ਕਿ ਉਸ ਤੋਂ ਬਾਅਦ ਭਵਿੱਖ ਦੇ ਵਿੱਚ ਪਹਿਲੀ ਮਿਲਣੀ ਤੋਂ ਪੰਜ ਸਾਲ ਬਾਅਦ ਲੀਗਾ ਦਾ ਪਤੀ ਵੀ ਬਣਦਾ। ਹੁਣ ਲੀਗਾ ਨੂੰ ਬਚਪਨ ਤੋਂ ਹੀ ਇੱਕ ਪ੍ਰੋਬਲਮ ਹੈ। ਲੀਗਾ ਸ਼ੁਰੂ ਤੋਂ ਹੀ ਇੱਕ ਬਹੁਤ ਇੰਟਰੋਵਰਟ, ਇੱਕ ਚੁੱਪਚਾਪ, ਬਹੁਤ ਸ਼ਾਂਤ ਸੁਭਾਅ ਵਾਲਾ ਬੱਚਾ, ਜਦੋਂ ਕਿ ਜਿਹੜੇ ਉਹਨਾਂ ਦੇ ਸਿਸਟਰ ਨੇ ਇਲੀਜ਼ਾ ਤੇ ਉਹਨਾਂ ਦਾ ਬ੍ਰਦਰ, ਉਹ ਦੋਨੇ ਜਿਵੇਂ ਨਾਰਮਲ ਬੱਚੇ ਹੁੰਦੇ ਆ, ਸ਼ਰਾਰਤਾਂ ਵੀ ਕਰਦੇ ਆ, ਖੇਡਦੇ ਕੁੱਦਦੇ ਵੀ ਆ, ਸਭ ਕੁਝ ਕਰਦੇ ਆ, ਪਰ ਲੀਗਾ ਇਹਨਾਂ ਤੋਂ ਉਲਟ ਨੇ ਤੇ ਨਾਲ ਦੀ ਨਾਲ ਹਲਕੇ ਡਿਪਰੈਸ਼ਨ ਦਾ ਵੀ ਸ਼ਿਕਾਰ ਲੀਗਾ ਸ਼ੁਰੂ ਤੋਂ ਹੀ ਆ। ਬਹੁਤ ਛੇਤੀ ਉਦਾਸੀ ਜਿਹੜੀ ਹੈਗੀ ਆ, ਡਿਪਰੈਸ਼ਨ ਹੈਗਾ, ਉਹ ਲੀਗਾ ਨੂੰ ਘੇਰ ਲੈਂਦੀ ਆ। ਪਰ ਹੌਲੀ ਹੌਲੀ ਜਿਉਂ-ਜਿਉਂ ਲਾਈਫ ਅੱਗੇ ਵੱਧਦੀ ਆ, ਐਂਡਰਿਊ ਜਾਰਡਨ ਉਹਨਾਂ ਦੀ ਜ਼ਿੰਦਗੀ ਚ ਆਉਂਦੇ ਆ, ਤਾਂ ਪੁਰਾਣੀਆਂ ਪ੍ਰੋਬਲਮਸ ਕਿਤੇ ਨਾ ਕਿਤੇ ਹੌਲੀ-ਹੌਲੀ ਖਤਮ ਹੁੰਦੀਆਂ ਦਿਖ ਰਹੀਆਂ ਲੀਗਾ ਨੂੰ। ਲੀਗਾ ਦਾ ਇੱਕ ਸੁਪਨਾ ਕਿ ਇੱਕ ਦਿਨ ਲੀਗਾ ਦਾ ਆਪਣਾ ਇੱਕ ਯੋਗਾ ਸੈਂਟਰ ਹੋਵੇ। ਉਹਦਾ ਕਾਰਨ ਇਹ ਹੈ ਕਿ ਐਲੀਜ਼ਾ, ਜਿਹੜੀ ਲੀਗਾ ਦੇ ਦੂਸਰੇ ਸਿਸਟਰ ਨੇ, ਇੱਕ ਤਾਂ ਉਹ ਘੁੰਮੱਕੜ ਨੇ, ਪੂਰੀ ਦੁਨੀਆ ਦੇ ਵਿੱਚ ਘੁੰਮਣ ਫਿਰਨ ਦਾ ਸ਼ੌਕ ਹੈ ਤੇ ਬਹੁਤ ਜ਼ਿਆਦਾ ਦੁਨੀਆ ਉਹਨਾਂ ਨੇ ਘੁੰਮੀ ਹੋਈ ਆ। ਦੂਸਰਾ ਹੈ ਕਿ ਇੰਡੀਆ ਦੇ ਵਿੱਚ ਸਪੈਸ਼ਲੀ ਐਲੀਜ਼ਾ ਬਹੁਤ ਜ਼ਿਆਦਾ ਵਾਰ ਆ ਚੁੱਕੇ ਆ ਤੇ ਕੇਰਲ ਦੇ ਵਿੱਚ ਸਪੈਸ਼ਲੀ ਐਲੀਜ਼ਾ ਨੂੰ ਇਹ ਲੱਗਦਾ ਕਿ ਹੁਣ ਇੰਡੀਅਨ ਸੁਸਾਇਟੀ ਨੂੰ ਉਹ ਚੰਗੀ ਤਰ੍ਹਾਂ ਜਾਣਦੇ ਆ, ਕਿਵੇਂ ਇੰਡੀਆ ਦੇ ਵਿੱਚ ਰਹਿਣਾ, ਕਿਵੇਂ ਲੋਕਾਂ ਨਾਲ ਗੱਲਬਾਤ ਕਰਨੀ ਆ, ਤੇ ਉਸ ਤੋਂ ਇਲਾਵਾ ਆਯੁਰਵੈਦਿਕ ਤੇ ਯੋਗਾ, ਇਹ ਸਾਰੀਆਂ ਚੀਜ਼ਾਂ ਦਾ ਐਲੀਜ਼ਾ ਨੂੰ ਪਤਾ ਵਾ। ਉਸ ਤੋਂ ਬਿਨਾਂ ਕੇਰਲ ਦਾ ਇੱਕ ਛੋਟਾ ਜਿਹਾ ਪਿੰਡ ਕੋਵਾਲਮ, ਜਿਹੜਾ ਪੂਰੀ ਦੁਨੀਆ 'ਚ ਪ੍ਰਸਿੱਧ ਹੈਗਾ ਆਯੁਰਵੇਦ ਤੇ ਆਪਣੇ ਯੋਗਾ ਸੈਂਟਰਾਂ ਦੇ ਲਈ, ਤੇ ਉੱਥੇ ਐਲੀਜ਼ਾ ਬਹੁਤ ਵਾਰ ਆਏ ਆ ਤੇ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੁੰਦੇ ਆ ਲੀਗਾ। ਜ਼ਿੰਦਗੀ ਆਪਣੀ ਨਾਰਮਲ ਰਫ਼ਤਾਰ ਤੇ ਚੱਲ ਰਹੀ ਹੈ। ਹੁਣ ਆਉਂਦਾ ਦੋ ਹਜ਼ਾਰ ਅਠਾਰਾਂ ਜਨਵਰੀ, ਜਿਹੜਾ ਉਹ ਡਿਪਰੈਸ਼ਨ, ਉਹ ਉਦਾਸੀ ਸੀਗੀ ਜਿਹੜੀ ਕਿ ਦਿਲ ਦੇ ਉੱਪਰ ਆ ਜਾਂਦੀ ਹੈ ਕਿਤੇ ਨਾ ਕਿਤੇ, ਹੁਣ ਲੀਗਾ ਨੂੰ ਫੇਰ ਇੱਕਦਮ ਆ ਕੇ ਉਹ ਜਕੜ ਲੈਂਦੀ ਆ ਤੇ ਲੀਗਾ ਇੱਕ ਵਾਰੀ ਫੇਰ ਬਹੁਤ ਬੁਰੀ ਤਰ੍ਹਾਂ ਡਿਪਰੈਸ਼ਨ ਚਲੇ ਜਾਂਦੇ ਆ। ਹੁਣ ਇੱਥੇ ਕੀ ਹੁੰਦਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਫਰਵਰੀ ਦੇ ਵਿੱਚ ਹੀ ਐਲੀਜ਼ਾ ਦਾ ਇੱਕ ਵਾਰ ਫਿਰ ਪਲਾਨ ਹੁੰਦਾ ਇੰਡੀਆ ਵਾਪਸ ਜਾਣ ਦਾ, ਤੇ ਇਸ ਵਾਰ ਐਲੀਜ਼ਾ ਲੀਗਾ ਨੂੰ ਕਹਿੰਦੇ ਆ ਕਿ ਤੂੰ ਮੇਰੇ ਨਾਲ ਚੱਲ, ਕਿ ਇੱਕ ਤਾਂ ਤੈਨੂੰ ਬ੍ਰੇਕ ਮਿਲੂਗੀ, ਦੂਸਰਾ ਇੰਡੀਆ ਦੇ ਵਿੱਚ ਜਾ ਕੇ ਸਪੈਸ਼ਲੀ ਕੋਵਾਲਮ ਜਾ ਕੇ ਆਯੁਰਵੈਦਿਕ ਤੇ ਯੋਗਾ ਵਗੈਰਾ ਕਰਕੇ ਜਿਹੜਾ ਡਿਪਰੈਸ਼ਨ ਹੈਗਾ ਉਹ ਪੂਰੀ ਤਰ੍ਹਾਂ ਦੇ ਨਾਲ ਖਤਮ ਹੋ ਜਾਊਗਾ। ਤਾਂ ਲੀਗਾ ਐਲੀਜ਼ਾ ਦੀ ਗੱਲ ਮੰਨ ਲੈਂਦੇ ਆ ਤੇ ਹੁਣ ਇਹ ਦੋਨੇ ਭੈਣਾਂ ਫਰਵਰੀ ਦੇ ਐਂਡ ਦੇ ਵਿੱਚ ਇੰਡੀਆ ਕੇਰਲ ਦੇ ਉਸੇ ਛੋਟੇ ਜਿਹੇ ਪਿੰਡ ਕੋਵਾਲਮ ਦੇ ਵਿੱਚ ਪਹੁੰਚ ਜਾਂਦੀਆਂ ਨੇ। ਉੱਥੇ ਜਾ ਕੇ ਐਲੀਜ਼ਾ ਜਿਹੜੇ ਉਹਨਾਂ ਦੇ ਟੀਚਰ ਹੁੰਦੇ ਆ, ਜਿਨ੍ਹਾਂ ਨੂੰ ਬਹੁਤ ਟਾਈਮ ਤੋਂ ਜਾਣਦੇ ਆ, ਉਹਨਾਂ ਤੋਂ ਲੀਗਾ ਦਾ ਇਲਾਜ ਕਰਵਾਉਣਾ ਸ਼ੁਰੂ ਕਰਦੇ ਆ। ਟੋਟਲ ਛੇ ਹਫ਼ਤੇ ਦਾ ਕੋਰਸ ਹੈਗਾ। ਉਹਦੇ ਵਿੱਚ ਕੀ ਕੀ ਹੋਣਾ ਵਾ, ਇੱਕ ਤਾਂ ਆਯੁਰਵੈਦਿਕ ਟ੍ਰੀਟਮੈਂਟ ਚੱਲਣਾ ਵਾ, ਹਰਬਲ ਜੜੀ ਬੂਟੀਆਂ ਦੇ ਜਿਹੜੇ ਲੇਪ ਹੈਗੇ ਆ ਜਾਂ ਉਹਦੇ ਤੋਂ ਬਣੇ ਹੋਏ ਤੇਲ ਨੇ ਜਾਂ ਉਹਦੇ ਤੋਂ ਬਣੀਆਂ ਹੋਈਆਂ ਜੜੀਆਂ ਬੂਟੀਆਂ ਤੋਂ ਦਵਾਈਆਂ ਨੇ, ਉਹ ਸਾਰੀਆਂ ਲੀਗਾ ਨੂੰ ਦਿੱਤੀਆਂ ਜਾਣਗੀਆਂ। ਉਸ ਤੋਂ ਇਲਾਵਾ ਯੋਗਾ ਕਰਵਾਇਆ ਜਾਊਗਾ, ਮਸਾਜ ਥੈਰੇਪੀ ਹੋਊਗੀ, ਮਤਲਬ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੋਣਗੀਆਂ ਜਿਹੜੀਆਂ ਕੁਦਰਤੀ ਤੌਰ ਦੇ ਉੱਪਰ ਵਰਤੀਆਂ ਜਾਂਦੀਆਂ ਨੇ। ਉੱਨੀ ਸੌ ਪਚਾਸੀ ਦਾ ਉਹ ਟਾਈਮ ਸੀ ਜਦੋਂ W H O ਨੇ, ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਵੀ ਆਯੁਰਵੈਦਿਕ ਨੂੰ ਮਾਨਤਾ ਦਿੱਤੀ ਆ, ਆਪਣੇ ਮਤਲਬ ਪ੍ਰਮਾਣਿਤ ਕਰ ਦਿੱਤਾ। ਤੇ ਇਹ ਵੀ ਕਿਹਾ ਗਿਆ ਕਿ ਐਲੋਪੈਥੀ ਤੋਂ ਬਾਅਦ ਜਿਹੜਾ ਕੁਦਰਤੀ ਤਰੀਕੇ ਹੁੰਦੇ ਆ, ਅਲੱਗ-ਅਲੱਗ ਨੇ ਪੂਰੀ ਦੁਨੀਆ 'ਚ, ਉਹਨਾਂ ਦੇ ਵਿੱਚੋਂ ਜਿਹੜਾ ਆਯੁਰਵੇਦ ਆ ਉਹ ਸਭ ਤੋਂ ਵਧੀਆ ਤਰੀਕਾ ਮੰਨਿਆ W H O ਨੇ ਕਿਸੇ ਵੀ ਇਨਸਾਨ ਨੂੰ ਠੀਕ ਕਰਨ ਦਾ। ਤੇ ਆਯੁਰਵੇਦ ਪੰਜ ਹਜ਼ਾਰ ਸਾਲ ਤੋਂ ਵੀ ਪੁਰਾਣੀ ਇੱਕ ਵਿਧੀ ਹੈਗੀ ਆ ਕੁਦਰਤੀ ਤੌਰ ਦੇ ਉੱਪਰ ਸਿਰਫ ਜੜੀਆਂ ਬੂਟੀਆਂ ਦੇ ਨਾਲ ਇਨਸਾਨ ਨੂੰ ਠੀਕ ਕਰਨ ਦੀ। ਹੁਣ ਆਉਂਦਾ ਚੌਦਾਂ ਮਾਰਚ ਦਾ ਦਿਨ। ਲੀਗਾ ਦੇ ਨਾਲ ਨਾਲ ਇਲੀਜ਼ਾ ਵੀ ਉੱਥੇ ਆਪਣੀਆਂ ਕਲਾਸਿਸ ਜੁਆਇਨ ਕਰ ਲੈਂਦੇ ਆ, ਦੋਨੇ ਭੈਣਾਂ ਇਕੱਠੀਆਂ ਯੋਗਾ ਕਰਦੀਆਂ, ਸਭ ਕੁਝ। ਚੌਦਾਂ ਮਾਰਚ ਨੂੰ ਸਵੇਰੇ ਜਦੋਂ ਇਲੀਜ਼ਾ ਆਪਣੀ ਯੋਗਾ ਦੀ ਕਲਾਸ ਵਿੱਚ ਜਾਣ ਲਈ ਤਿਆਰ ਹੁੰਦੇ ਆ, ਤਾਂ ਲੀਗਾ ਉਹਨਾਂ ਨੂੰ ਕਹਿੰਦੇ ਆ ਕਿ ਮੇਰਾ ਸਿਰ ਦੁਖ ਰਿਹਾ, ਮੈਨੂੰ ਹੈਡੇਕ ਆ ਤੇ ਅੱਜ ਮੈਂ ਕਲਾਸ ਵਿੱਚ ਨਹੀਂ ਜਾਣਾ। ਇੰਨਾ ਸੁਣ ਕੇ ਫਿਰ ਇਲੀਜ਼ਾ ਲੀਗਾ ਨੂੰ ਕਮਰੇ ਦੇ ਵਿੱਚ ਛੱਡ ਦਿੰਦੇ ਆ ਤੇ ਖੁਦ ਹੀ ਆਪਣੀ ਕਲਾਸ ਲਈ ਚਲੇ ਜਾਂਦੇ ਆ। ਕਲਾਸਾਂ ਲਾਉਣ ਤੋਂ ਬਾਅਦ ਇਲੀਜ਼ਾ ਜਦੋਂ ਹੋਟਲ ਦੇ ਆਪਣੇ ਕਮਰੇ ਵਿੱਚ ਆਉਂਦੇ ਆ ਤਾਂ ਉੱਥੇ ਉਹ ਦੇਖਦੇ ਆ ਕਿ ਲੀਗਾ ਆਪਣੇ ਕਮਰੇ ਵਿੱਚ ਨਹੀਂ ਹੈ। ਹੋਟਲ ਦੇ ਕਰਮਚਾਰੀਆਂ ਤੋਂ ਪੁੱਛਦੇ ਆ ਕਿ ਲੀਗਾ ਕਿੱਥੇ ਗਈ, ਤਾਂ ਹੋਟਲ ਦੇ ਕਰਮਚਾਰੀ ਇਲੀਜ਼ਾ ਨੂੰ ਦੱਸਦੇ ਆ ਕਿ ਲੀਗਾ ਤਕਰੀਬਨ ਸਾਢੇ ਗਿਆਰਾਂ ਵਜੇ ਸਵੇਰ ਦਾ ਟਾਈਮ ਆ, ਇੱਕ ਆਟੋ ਰਿਕਸ਼ਾ ਦੇ ਉੱਪਰ ਬੈਠ ਕੇ ਤੇ ਇੱਥੋਂ ਚਲੇ ਗਏ ਤੇ ਸਾਨੂੰ ਇੰਨਾ ਦੱਸ ਕੇ ਗਏ ਕਿ ਮੈਂ ਥੋੜੀ ਦੇਰ ਲਈ ਕੋਵਾਲਮ ਬੀਚ ਦੇ ਉੱਪਰ ਜਾ ਰਹੀ ਹਾਂ ਤੇ ਅੰਦਰ ਬੈਠ ਕੇ ਮੈਂ ਡਿਪਰੈਸਡ ਹੋ ਰਹੀ ਹਾਂ, ਮਤਲਬ ਮੈਨੂੰ ਉਦਾਸੀ ਘੇਰ ਰਹੀ ਆ ਤੇ ਥੋੜੀ ਦੇਰ ਮੈਂ ਉੱਥੇ ਤਾਜ਼ੀ ਹਵਾ ਦੇ ਵਿੱਚ ਰਹੂੰਗੀ, ਸਮੁੰਦਰ ਦੇ ਕੁਦਰਤ ਦੇ ਨੇੜੇ ਰਹੂੰਗੀ, ਫਿਰ ਮੈਂ ਵਾਪਸ ਆ ਜਾਊਂ। ਪਰ ਇੰਨੀ ਗੱਲ ਸੁਣ ਕੇ ਇਲੀਜ਼ਾ ਨੂੰ ਚਿੰਤਾ ਹੁੰਦੀ ਆ ਆਪਣੀ ਭੈਣ ਦੀ, ਕਿਉਂਕਿ ਉਹਨਾਂ ਨੂੰ ਲੀਗਾ ਦੀ ਮਾਨਸਿਕ ਹਾਲਤ ਦਾ ਪਤਾ ਵਾ। ਤਾਂ ਉਹ ਫੌਰਨ ਕੋਵਾਲਮ ਬੀਚ ਦੇ ਉੱਪਰ ਜਾਂਦੇ ਆ, ਪਰ ਉੱਥੇ ਜਾ ਕੇ ਜਦੋਂ ਦੇਖਦੇ ਆ ਉਹਨਾਂ ਨੂੰ ਲੀਗਾ ਉੱਥੇ ਕਿਤੇ ਵੀ ਨਹੀਂ ਦਿਖਦੀ। ਪੂਰੀ ਸ਼ਾਮ ਤੱਕ ਇਲੀਜ਼ਾ ਉਸੇ ਬੀਚ ਦੇ ਉੱਪਰ ਭਟਕਦੇ ਰਹਿੰਦੇ ਆ ਤੇ ਜਿੰਨੇ ਵੀ ਲੋਕ ਲੋਕਲ, ਮਤਲਬ ਕੇਰਲ ਦੇ ਜਾਂ ਜੋ ਵੀ ਲੋਕ ਹੈਗੇ ਆ, ਉਹਨਾਂ ਸਾਰਿਆਂ ਨੂੰ ਲੀਗਾ ਦੀ ਫੋਟੋ ਦਿਖਾਉਂਦੇ ਆ ਹਰੇਕ ਬੰਦੇ ਨੂੰ ਤੇ ਕਹਿੰਦੇ ਆ ਕਿ ਕੀ ਤੁਸੀਂ ਕਿਸੇ ਨੇ ਇਸ ਲੜਕੀ ਨੂੰ ਦੇਖਿਆ? ਪਰ ਹਰੇਕ ਵਾਰ ਜਵਾਬ ਸੀ ਕਿ ਨਹੀਂ, ਅਸੀਂ ਨਹੀਂ ਦੇਖਿਆ। ਥੋੜੀ ਹੈਰਾਨ ਕਰਨ ਵਾਲੀ ਤੇ ਪਰੇਸ਼ਾਨ ਕਰਨ ਵਾਲੀ ਗੱਲ ਹੈ ਇਹ। ਉਹਦਾ ਕਾਰਨ ਇਹ ਹੈ, ਜ਼ਿਆਦਾਤਰ ਬੀਚ ਦੇ ਉੱਪਰ ਲੋਕ ਜਿਹੜੇ ਟਹਿਲ ਰਹੇ ਆ ਉਹ ਲੋਕਲ ਨੇ ਤੇ ਉਹਨਾਂ ਲੋਕਲ ਲੋਕਾਂ ਦੇ ਵਿਚਕਾਰ ਇੱਕ ਬਹੁਤ ਹੀ ਲੰਬੇ ਕੱਦ ਦੀ ਤੇ ਇੱਕ ਗੋਰੀ ਕੁੜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਯੂਰਪੀਅਨ ਕੁੜੀ, ਜੇ ਬੀਚ ਦੇ ਉੱਪਰ ਹੋਊਗੀ ਤਾਂ ਕਿਸੇ ਦਾ ਵੀ ਧਿਆਨ ਉਹਦੇ ਵੱਲ ਜਾਊਗਾ, ਕਿਉਂਕਿ ਉਹ ਪੂਰੀ ਭੀੜ ਦੇ ਵਿੱਚ ਅਲੱਗ ਦਿਖੂਗੀ। ਤਾਂ ਹੁਣ ਇਲੀਜ਼ਾ ਨੂੰ ਇਸ ਚੀਜ਼ ਦੀ ਟੈਨਸ਼ਨ ਹੁੰਦੀ ਹੈ, ਚਿੰਤਾ ਹੁੰਦੀ ਹੈ ਕਿ ਕਿਸੇ ਨੇ ਵੀ ਇੰਨੇ ਕਰਾਊਡ ਦੇ ਵਿੱਚ ਇੱਕ ਯੂਰਪੀਅਨ ਕੁੜੀ ਨੂੰ ਕਿਉਂ ਨਹੀਂ ਦੇਖਿਆ। ਤਾਂ ਫਿਰ ਜੇ ਲੀਗਾ ਬੀਚ ਦੇ ਉੱਪਰ ਨਹੀਂ ਆਈ ਤਾਂ ਫਿਰ ਉਹ ਕਿੱਥੇ ਗਈ? ਸ਼ਾਮ ਹੋ ਜਾਂਦੀ। ਸ਼ਾਮ ਹੋਣ ਤੋਂ ਬਾਅਦ ਇਲੀਜ਼ਾ ਇਹ ਫੈਸਲਾ ਕਰਦੇ ਆ ਕਿ ਮੈਨੂੰ ਪੁਲਿਸ ਸਟੇਸ਼ਨ ਜਾਣਾ ਚਾਹੀਦਾ ਤੇ ਰਿਪੋਰਟ ਲਿਖਾਉਣੀ ਚਾਹੀਦੀ। ਜਦੋਂ ਹੀ ਉਹ ਪੁਲਿਸ ਸਟੇਸ਼ਨ ਪਹੁੰਚਦੇ ਆ ਤਾਂ ਉੱਥੇ ਜਾ ਕੇ ਪੁਲਿਸ ਵਾਲਿਆਂ ਦਾ ਐਟੀਟਿਊਡ ਦੇਖ ਕੇ ਇਲੀਜ਼ਾ ਹੈਰਾਨ ਹੋ ਜਾਂਦੇ ਆ ਤੇ ਬਹੁਤ ਦੁਖੀ ਵੀ ਹੁੰਦੇ ਆ ਤੇ ਗੁੱਸਾ ਵੀ ਆਉਂਦਾ। ਪੁਲਿਸ ਵਾਲੇ ਐਲੀਜ਼ਾ ਨੂੰ ਕਹਿੰਦੇ ਆ ਕਿ ਅਕਸਰ ਯੂਰਪ ਤੋਂ ਆਈਆਂ ਹੋਈਆਂ ਕੁੜੀਆਂ ਇੱਧਰ ਉੱਧਰ ਨਿਕਲ ਜਾਂਦੀਆਂ ਨੇ, ਕੋਈ ਛੋਟੇ-ਮੋਟੇ ਰਿਲੇਸ਼ਨ ਬੜੀ ਛੇਤੀ ਦੇ ਬਣ ਜਾਂਦੇ ਆ, ਤੁਸੀਂ ਚਿੰਤਾ ਨਾ ਕਰੋ, ਥੋੜੇ ਟਾਈਮ ਤੋਂ ਬਾਅਦ ਤੁਹਾਡੀ ਭੈਣ ਖੁਦ ਹੀ ਵਾਪਸ ਆ ਜਾਊਗੀ। ਇਹ ਬਹੁਤ ਹੀ ਮਤਲਬ ਹੈਰਾਨ ਕਰਨ ਵਾਲੀ ਸਟੇਟਮੈਂਟ ਸੀ ਪੁਲਿਸ ਦੀ। ਇੱਕ ਹੋਰ ਚੀਜ਼, ਜਦੋਂ ਵੀ ਕੋਈ ਇਨਸਾਨ ਲਾਪਤਾ ਹੁੰਦਾ, ਗੁੰਮ ਹੋ ਜਾਂਦਾ, ਤਾਂ ਉਹਦੇ ਗੁੰਮ ਹੋਣ ਤੋਂ ਚੌਵੀ ਘੰਟੇ ਤੋਂ ਲੈ ਕੇ ਅਠਤਾਲੀ ਘੰਟੇ ਦਾ ਟਾਈਮ ਜਿਹੜਾ ਹੈਗਾ, ਚੌਵੀ ਘੰਟੇ ਮੰਨੋ, ਉਹ ਬਹੁਤ ਜ਼ਿਆਦਾ ਕਰੂਸ਼ਲ ਹੁੰਦਾ, ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ, ਕਿਉਂਕਿ ਜੇ ਉਹਦੇ ਨਾਲ ਕੋਈ ਵੀ ਦੁਰਘਟਨਾ ਘਟਣੀ ਆ, ਉਹ ਪਹਿਲੇ ਚੌਵੀ ਘੰਟੇ ਦੇ ਵਿੱਚ ਹੀ ਘਟ ਜਾਣੀ ਆ। ਤਾਂ ਉਹਨੂੰ ਲੱਭਣ ਦੇ ਸਭ ਤੋਂ ਜ਼ਿਆਦਾ ਜਿਹੜੇ ਕੋਸ਼ਿਸ਼ਾਂ ਨੇ ਉਹ ਚੌਵੀ ਘੰਟੇ ਦੇ ਵਿੱਚ ਹੀ ਹੋ ਜਾਣੀਆਂ ਚਾਹੀਦੀਆਂ ਨੇ। ਚੌਵੀ ਘੰਟੇ ਤੋਂ ਬਾਅਦ ਉਸ ਇਨਸਾਨ ਦੇ ਸਹੀ ਸਲਾਮਤ ਵਾਪਸ ਆਉਣ ਦੇ ਚਾਂਸਸ ਬਹੁਤ ਤੇਜ਼ੀ ਨਾਲ ਘਟਣੇ ਸ਼ੁਰੂ ਹੋ ਜਾਂਦੇ ਆ। ਅਗਲੇ ਕੁਝ ਦਿਨ ਐਲੀਜ਼ਾ ਦੋ ਚੀਜ਼ਾਂ ਕਰਦੇ ਆ। ਪਹਿਲੀ, ਪੁਲਿਸ ਵਾਲਿਆਂ ਦੇ ਐਕਸ਼ਨ ਲੈਣ ਦੀ ਵੇਟ ਕਰਦੇ ਆ ਕਿ ਪੁਲਿਸ ਨੂੰ ਦੱਸਤਾ, ਕਿਉਂਕਿ ਉਸੇ ਤਰ੍ਹਾਂ ਦੇ ਸਿਸਟਮ ਚੋਂ ਆਏ ਆ, ਤਾਂ ਉਹਨਾਂ ਨੂੰ ਲੱਗਦਾ ਕਿ ਹਾਂ ਪੁਲਿਸ ਕਾਰਵਾਈ ਕਰੂਗੀ। ਦੂਸਰਾ, ਉਹ ਡੇਲੀ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਉਸੇ ਬੀਚ ਦੇ ਉੱਪਰ ਭਟਕਦੇ ਰਹਿੰਦੇ ਆ, ਲੋਕਾਂ ਨੂੰ ਆਪਣੀ ਗੁੰਮੀ ਹੋਈ ਭੈਣ ਦੀਆਂ, ਜਿਹੜੀ ਮਾਨਸਿਕ ਤੌਰ ਤੇ ਵੀ ਠੀਕ ਨਹੀਂ ਹੈਗੀ, ਉਹਦੀਆਂ ਤਸਵੀਰਾਂ ਦਿਖਾਉਂਦੇ ਰਹਿੰਦੇ ਆ ਕਿ ਕੀ ਤੁਸੀਂ ਇਸ ਲੜਕੀ ਨੂੰ ਦੇਖਿਆ, ਪਰ ਹਮੇਸ਼ਾ ਹਰ ਕੋਈ ਕਹਿੰਦਾ ਕਿ ਅਸੀਂ ਨਹੀਂ ਦੇਖਿਆ। ਜਦੋਂ ਕੁਝ ਦਿਨ ਇਹਦੇ ਵਿੱਚ ਨਿਕਲ ਜਾਂਦੇ ਆ, ਹੁਣ ਇਕੱਲੇ ਇੱਕ ਬਿਲਕੁਲ ਦੂਸਰੀ ਦੁਨੀਆ ਦੇ ਵਿੱਚ ਆ ਕੇ, ਇੱਕ ਦੂਸਰੇ ਮਹਾਦੀਪ, ਦੂਸਰੇ ਕਲਚਰ ਦੇ ਵਿੱਚ ਐਲੀਜ਼ਾ ਨੂੰ ਵੀ ਇਕੱਲਾਪਣ ਫੀਲ ਹੋਣ ਲੱਗਦਾ ਤੇ ਉਹਨਾਂ ਨੂੰ ਲੱਗਦਾ ਕਿ ਸਟਰਗਲ ਬਹੁਤ ਜ਼ਿਆਦਾ, ਮੈਨੂੰ ਕਿਸੇ ਦਾ ਸਾਥ ਚਾਹੀਦਾ। ਤੇ ਨਾਲੇ ਸ਼ਾਇਦ ਹੁਣ ਜ਼ਰੂਰੀ ਹੈਗਾ ਲੀਗਾ ਦੇ ਪਤੀ ਐਂਡਰਿਊ ਜਾਰਡਨ ਨੂੰ ਵੀ ਇਸ ਚੀਜ਼ ਦੀ ਖਬਰ ਦੇ ਦੇਣੀ ਕਿ ਲੀਗਾ ਇਸ ਟਾਈਮ ਲਾਪਤਾ ਹੈ। ਤਾਂ ਐਲੀਜ਼ਾ ਜਦੋਂ ਹੀ ਐਂਡਰਿਊ ਜਾਰਡਨ ਨੂੰ ਇਹ ਚੀਜ਼ ਦੱਸਦੇ ਆ, ਤਾਂ ਐਂਡਰਿਊ ਜਾਰਡਨ ਫੌਰਨ ਫਲਾਈਟ ਲੈ ਕੇ ਇੰਡੀਆ ਕੋਵਾਲਮ ਉੱਥੇ ਪਹੁੰਚ ਜਾਂਦੇ ਆ। ਉਸ ਤੋਂ ਅਗਲਾ, ਇਹਨਾਂ ਦੋਨੇ ਭੈਣਾਂ ਦੇ ਇੱਕ ਸਾਂਝੇ ਦੋਸਤ ਹੁੰਦੇ ਜਿਹੜੇ ਛੋਟੇ ਉਮਰ ਤੋਂ ਇਹਨਾਂ ਦੇ ਨਾਲ ਹੀ ਪੜ੍ਹੇ ਆ। ਇੱਕ ਹੋਰ ਲੜਕੀ ਨੇ, ਉਹਨਾਂ ਦਾ ਨਾਮ ਆ ਅਲੈਕਸਾ, ਲਾਤਵੀਆ ਤੋਂ। ਤਾਂ ਐਲੀਜ਼ਾ ਆਪਣੀ ਉਸੇ ਪੁਰਾਣੀ ਦੋਸਤ ਅਲੈਕਸਾ ਨੂੰ ਵੀ ਦੱਸ ਦਿੰਦੇ ਆ ਤੇ ਉਹਨੂੰ ਕਹਿੰਦੇ ਕਿ ਥੋੜੇ ਦਿਨ ਮੇਰੇ ਨਾਲ ਆ, ਮੈਂ ਇੱਥੇ ਬਹੁਤ ਹੀ ਇਕੱਲੀ ਲੱਗ ਰਹੀ ਆ, ਮੈਨੂੰ ਇਕੱਲਾਪਨ ਫੀਲ ਹੋ ਰਿਹਾ ਕਿ ਮੈਂ ਇਕੱਲੀ ਹੀ ਲੜ ਰਹੀ ਆ। ਤਾਂ ਹੁਣ ਐਲੀਜ਼ਾ ਦੀ ਮਦਦ ਕਰਨ ਵਾਸਤੇ ਤੇ ਇੱਕ ਕਹਿ ਲਓ ਕਿ ਮਾਨਸਿਕ ਤੇ ਇਮੋਸ਼ਨਲ ਸਪੋਰਟ ਦੇਣ ਦੇ ਲਈ, ਸਹਾਰਾ ਦੇਣ ਲਈ ਵੀ ਐਂਡਰਿਊ ਜਾਰਡਨ ਤੇ ਅਲੈਕਸਾ ਵੀ ਉੱਥੇ ਪਹੁੰਚ ਜਾਂਦੇ ਆ। ਜਦੋਂ ਐਲੀਜ਼ਾ ਨੂੰ ਇੰਡੀਅਨ ਪੁਲਿਸ ਤੋਂ ਹੁਣ ਕੋਈ ਉਮੀਦ ਨਹੀਂ ਰਹੀ, ਤਾਂ ਉਹ ਉੱਥੇ ਇੱਕ ਫਾਈਨਲ ਕਦਮ ਉਠਾਉਂਦੇ। ਉਹ ਇਹ ਕਦਮ ਹੈਗਾ, ਉਸ ਟਾਈਮ ਦੇ ਉੱਪਰ ਇੰਡੀਆ ਦੇ ਫੋਰਨ ਮਿਨਿਸਟਰ ਹੁੰਦੇ ਆ ਸੁਸ਼ਮਾ ਸਵਰਾਜ, ਬੀਜੇਪੀ ਦੀ ਗਵਰਨਮੈਂਟ। ਸੁਸ਼ਮਾ ਸਵਰਾਜ ਹੁਣ ਅੱਜ ਇਸ ਦੁਨੀਆ ਵਿੱਚ ਨਹੀਂ ਹੈਗੇ। ਐਲੀਜ਼ਾ ਟਵਿੱਟਰ ਦੇ ਉੱਪਰ, ਅੱਜ ਕੱਲ੍ਹ ਜਿਹਨੂੰ ਐਕਸ ਸ਼ਾਇਦ ਕਿਹਾ ਜਾਂਦਾ, ਉੱਥੇ ਸੁਸ਼ਮਾ ਸਵਰਾਜ ਤੱਕ ਪਹੁੰਚ ਕਰਦੇ ਆ, ਇੱਕ ਕੋਈ ਮੈਸੇਜ ਲਿਖਦੇ ਆ ਤੇ ਉਹਦੇ ਵਿੱਚ ਆਪਣੀ ਪੂਰੀ ਜਿਹੜੀ ਦਾਸਤਾਨ ਹੁੰਦੀ ਆ, ਦੁੱਖ ਭਰੀ ਸਾਰੀ ਦਾਸਤਾਨ ਉਹ ਦੱਸਦੇ ਆ ਤੇ ਲੀਗਾ ਦੀ ਲੱਭਣ ਦੇ ਵਿੱਚ ਉਹਨਾਂ ਤੋਂ ਮਦਦ ਦੀ ਗੁਹਾਰ ਲਾਉਂਦੇ ਆ। ਕੁਛ ਹੀ ਘੰਟਿਆਂ ਦੇ ਵਿੱਚ ਸੁਸ਼ਮਾ ਸਵਰਾਜ ਇਹਦੇ ਉੱਪਰ ਐਕਸ਼ਨ ਲੈਂਦੇ ਆ। ਹੁਣ ਪੁਲਿਸ ਨੇ ਕੁਛ ਨਹੀਂ ਕੀਤਾ, ਪਰ ਇੰਡੀਅਨ ਏਅਰ ਫੋਰਸ ਤੇ ਇੰਡੀਅਨ ਨੇਵੀ ਲੀਗਾ ਨੂੰ ਲੱਭਣ ਦੇ ਲਈ ਐਲੀਜ਼ਾ ਦੀ ਮਦਦ ਕਰਨ ਲਈ ਪਹੁੰਚ ਜਾਂਦੇ ਆ। ਉਹ ਉਹਨਾਂ ਨੂੰ ਆਪਣਾ Plane, helicopter, Gemini inflatable boats ਦਿੰਦੇ ਆ, ਕਿਸ਼ਤੀਆਂ, ਅੰਡਰ ਵਾਟਰ ਪਾਣੀ ਦੇ ਥੱਲੇ ਸਰਚ ਕਰਨ ਵਾਲੀਆਂ ਮਸ਼ੀਨਾਂ ਜਿਹੜੀਆਂ ਬਹੁਤ ਹੀ ਹਾਈ ਟੈਕਨੋਲੋਜੀ ਦੀਆਂ ਹੁੰਦੀਆਂ। ਉਹਨਾਂ ਤੋਂ ਇਲਾਵਾ ਨੇਵੀ ਦੇ ਆਪਣੇ ਪੰਜ ਬਹੁਤ ਹੀ ਤਜਰਬੇਕਾਰ ਗੋਤਾਖੋਰ ਉਹ ਵੀ ਪ੍ਰੋਵਾਈਡ ਕਰਦੇ ਆ। ਘੰਟਿਆਂ ਬੱਧੀ ਕਮ ਸੇ ਕਮ ਦੋ ਦਿਨ ਲਗਾਤਾਰ ਇੰਡੀਅਨ ਏਅਰ ਫੋਰਸ ਤੇ ਨੇਵੀ ਦੇ ਇਹ ਜਵਾਨ ਸਾਰੇ ਉੱਥੇ ਉਸ ਨਦੀ ਦੇ ਵਿੱਚ ਸਰਚ ਕਰਦੇ ਆ, ਪਰ ਉਹਨਾਂ ਨੂੰ ਲੀਗਾ ਕਿਤੇ ਵੀ ਨਹੀਂ ਮਿਲਦੇ। ਉੱਥੇ ਸਰਚ ਤਾਂ ਕੀਤੀ ਗਈ ਕਿਉਂਕਿ ਕੁਝ ਦਿਨ ਪਹਿਲਾਂ ਜਦੋਂ ਲੀਗਾ ਨੇ ਪੁਲਿਸ ਦੇ ਉੱਪਰ ਦਬਾਅ ਬਣਾਉਣ ਲਈ ਲੋਕਲ ਮੀਡੀਆ ਨੂੰ ਅਪਰੋਚ ਕੀਤਾ ਤਾਂ ਕਿ ਜਦੋਂ ਅਖਬਾਰਾਂ ਦੇ ਵਿੱਚ ਖਬਰਾਂ ਆਉਣਗੀਆਂ ਤਾਂ ਫਿਰ ਸ਼ਾਇਦ ਪੁਲਿਸ ਕੋਈ ਐਕਸ਼ਨ ਲਵੇ, ਤਾਂ ਜਦੋਂ ਪੁਲਿਸ ਦੇ ਉੱਪਰ ਇਹ ਪ੍ਰੈਸ਼ਰ ਪੈਂਦਾ ਤਾਂ ਪੁਲਿਸ ਇੱਕ ਥਿਉਰੀ ਲੈ ਕੇ ਸਾਹਮਣੇ ਆਉਂਦੀ ਆ। ਉਹ ਇਹ ਕਹਿੰਦੀ ਆ ਕਿ ਜਿਹੜੇ ਲੀਗਾ ਨੇ ਉਹ ਹੋ ਸਕਦਾ ਕਿ ਇਸ ਨਦੀ ਦੇ ਵਿੱਚ ਹੀ ਡੁੱਬ ਚੁੱਕੇ ਆ, ਪਰ ਇਸ ਚੀਜ਼ ਦੇ ਚਾਂਸਸ ਨਾ ਮਾਤਰ ਨੇ। ਉਹਦਾ ਕਾਰਨ ਹੈਗਾ ਜਿਵੇਂ ਕਿ ਜ਼ਿਆਦਾਤਰ ਯੂਰਪ ਦੇ ਲੋਕਾਂ ਦੀ ਤਰ੍ਹਾਂ ਹੀ ਲੀਗਾ ਇੱਕ ਬਹੁਤ ਹੀ ਤਜਰਬੇਕਾਰ ਸਵਿਮਰ ਹੁੰਦੇ ਆ, ਤੈਰਾਕ ਹੁੰਦੇ ਆ, ਤੇ ਉਹਨਾਂ ਦਾ ਇੱਕ ਇਸ ਤਰ੍ਹਾਂ ਦੀ ਨਦੀ ਦੇ ਵਿੱਚ ਡੁੱਬ ਜਾਣਾ ਇਹ ਬਿਲਕੁਲ ਕਿਸੇ ਵੀ ਪਾਸਿਓਂ ਮਤਲਬ ਪੋਸੀਬਲ ਹੈ ਹੀ ਨਹੀਂ ਸੀ। ਪਰ ਫਿਰ ਵੀ ਇਸ ਦੇ ਬਾਵਜੂਦ ਉਸ ਨਦੀ ਦੀ ਪੂਰੀ ਤਰ੍ਹਾਂ ਨਾਲ, ਮਤਲਬ ਪਾਣੀ ਦੀ ਪੂਰੀ ਤਰ੍ਹਾਂ ਨਾਲ ਤਲਾਸ਼ੀ ਲਈ ਜਾਂਦੀ ਹੈ, ਕਿਉਂਕਿ ਇਹ ਵੀ ਹੋ ਸਕਦਾ ਦੇ ਚਾਂਸਸ ਨੇ ਕਿ ਕਿਸੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਕੋਈ ਡਰੱਗਸ ਦੇਤੀਆਂ, ਬੇਹੋਸ਼ ਕਰਕੇ ਪਾਣੀ ਦੇ ਵਿੱਚ ਸਿੱਟਤਾ ਹੋਵੇ। ਹੁਣ ਤੱਕ ਇਹ ਜਿਹੜੀ ਖਬਰ ਹੈਗੀ ਆ ਇੱਕ ਲਾਤਵੀਆ ਦੀ ਇੱਕ ਗੋਰੀ ਲੜਕੀ ਦੀ ਗੁੰਮਸ਼ੁਦਗੀ ਦੀ, ਇਹ ਪੂਰੇ ਉਸ ਏਰੀਏ ਦੇ ਵਿੱਚ ਫੈਲ ਜਾਂਦੀ ਆ, ਕੋਵਾਲਮ ਪਿੰਡ ਤੇ ਉੱਥੇ ਆਉਣ ਵਾਲੇ ਰਹਿਣ ਵਾਲੇ ਹੋਰ ਟੂਰਿਸਟ ਸਾਰਿਆਂ ਤੱਕ ਫੈਲ ਜਾਂਦੀ ਆ। ਹੁਣ ਇਲੀਜ਼ਾ, ਅਲੈਕਸਾ ਤੇ ਐਂਡਰੀਓ ਸਿਰਫ ਇਹ ਤਿੰਨ ਜਾਣੇ ਨਹੀਂ ਹੈਗੇ, ਬਹੁਤ ਸਾਰੇ ਲੋਕਲ ਲੋਕ ਨੇ ਜਿਹੜੇ ਹੁਣ ਉਹਨਾਂ ਨਾਲ ਹਮਦਰਦੀ ਕਰਦੇ ਆ ਕਿ ਇਹ ਵਿਚਾਰੇ ਤਿੰਨੇ ਜਾਣੇ ਸਵੇਰ ਤੋਂ ਸ਼ਾਮ ਤੱਕ ਭਟਕਦੇ ਆ, ਤਾਂ ਬਹੁਤ ਸਾਰੇ ਲੋਕਲ ਡੇਲੀ ਉੱਥੇ ਆਉਂਦੇ ਆ ਤੇ ਉਹਨਾਂ ਦੀ ਹੈਲਪ ਕਰਦੇ ਆ। ਬਹੁਤ ਜਗ੍ਹਾ ਦੇ ਉੱਪਰ ਪੂਰੇ ਕੋਵਾਲਮ ਏਰੀਏ ਦੇ ਵਿੱਚ ਪੋਸਟਰ ਲਾਏ ਜਾਂਦੇ ਆ ਲੀਗਾ ਹੋਣਾਂ ਦੀ ਫੋਟੋ ਦੇ ਨਾਲ ਗੁੰਮਸ਼ੁਦਗੀ ਸਾਰਾ ਕੁਝ ਲਿਖ ਕੇ, ਤਾਂ ਕਿ ਕੋਈ ਵੀ ਦੇਖੇ ਤਾਂ ਜੇ ਕਿਤੇ ਵੀ ਲੀਗਾ ਉਹਨਾਂ ਨੂੰ ਕਿਤੇ ਮਿਲਣ ਤਾਂ ਉਹਦੀ ਇਨਫੋਰਮੇਸ਼ਨ ਦੇਣ। ਇਲੀਜ਼ਾ ਆਪਣੀ ਮਾਨਸਿਕ ਤੌਰ ਤੇ ਬਿਮਾਰ ਭੈਣ ਨੂੰ, ਜਿਨ੍ਹਾਂ ਦਾ ਇਲਾਜ ਕਰਵਾਉਣ ਲਈ ਹੀ ਉੱਥੇ ਲੈ ਕੇ ਆਏ ਸੀ, ਉਹਨਾਂ ਨੂੰ ਲੱਭਣ ਲਈ ਜੋ ਵੀ ਉਹਨਾਂ ਤੋਂ ਬਣ ਰਿਹਾ ਉਹ ਕਰ ਰਹੇ ਆ। ਇਸ ਤੋਂ ਅਗਲੀ ਚੀਜ਼ ਉਹ ਇਹ ਕਰਦੇ ਆ, ਇੱਕ ਲੱਖ ਰੁਪਏ ਦਾ ਇਨਾਮ ਡਿਕਲੇਅਰ ਕਰਦੇ ਆ, ਕੋਈ ਵੀ ਇਨਸਾਨ ਜਿਹੜਾ ਲੀਗਾ ਦੇ ਬਾਰੇ 'ਚ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਦਊਗਾ ਤਾਂ ਉਹਨੂੰ ਇਹ ਇਨਾਮ ਵੀ ਦਿੱਤਾ ਜਾਊਗਾ। ਪਰ ਇਹ ਸਭ ਕੁਝ ਦੇ ਬਾਵਜੂਦ ਕਿਤੇ ਵੀ ਲੀਗਾ ਦਾ ਪਤਾ ਨਹੀਂ ਲੱਗਦਾ। ਇਹ ਬਹੁਤ ਹੀ ਅਜੀਬ ਚੀਜ਼ ਆ ਕਿ ਲੀਗਾ ਬੀਚ ਦੇ ਉੱਪਰ ਵੀ ਨਹੀਂ ਸੀਗੇ ਤੇ ਪਾਣੀ ਦੇ ਵਿੱਚ ਵੀ ਕਿਤੇ ਨਹੀਂ ਸੀਗੇ। ਤਾਂ ਹੁਣ ਇੱਥੇ ਗੱਲ ਇਹ ਆਉਂਦੀ ਆ, ਪ੍ਰਸ਼ਨ ਇਹ ਆ, ਕੁਐਸਚਨ ਇਹ ਆ ਕਿ ਲੀਗਾ ਫਿਰ ਗਏ ਕਿੱਥੇ?
ਅਸਮਾਨ ਖਾ ਗਿਆ ਕਿ ਜ਼ਮੀਨ ਨਿਗਲ ਗਈ। ਹੁਣ ਇਲੀਜ਼ਾ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮਝ ਨਹੀਂ ਆ ਰਹੀ। ਇੰਨੇ ਦੇ ਵਿੱਚ ਕੀ ਹੁੰਦਾ, ਇੱਕ ਦਿਨ ਬੀਚ ਦੇ ਉੱਪਰ ਉਸੇ ਤਰ੍ਹਾਂ ਹੀ ਭਟਕਦੇ ਹੋਏ ਇਲੀਜ਼ਾ ਦੀ ਨਜ਼ਰ ਪੈਂਦੀ ਆ ਇੱਕ ਕਿਸ਼ਤੀ ਦੇ ਉੱਪਰ। ਉਹ ਕਿਸ਼ਤੀ ਦੇ ਵਿੱਚ ਕੁਝ ਮਛੁਆਰੇ ਨੇ ਮੱਛੀਆਂ ਫੜਨ ਵਾਲੇ, ਉਸ ਕਿਸ਼ਤੀ ਦੇ ਵਿੱਚ ਬੈਠ ਕੇ ਉਸ ਨਦੀ ਤੋਂ ਦੂਸਰੇ ਕੰਢੇ ਵੱਲ ਜਾ ਰਹੇ ਆ। ਤੇ ਦੂਸਰੇ ਕੰਢੇ ਦੇ ਵੱਲ ਕੀ ਹੈਗਾ? ਇੱਕ ਬਹੁਤ ਹੀ ਵੱਡਾ ਸੰਘਣਾ ਜੰਗਲ। ਹੁਣ ਐਲੀਜ਼ਾ ਦੇ ਦਿਮਾਗ 'ਚ ਇੱਕ ਹੋਰ ਥਿਉਰੀ ਆਉਂਦੀ। ਹੁਣ ਤੱਕ ਉਹ ਸਿਰਫ ਬੀਚ ਦੇ ਉੱਪਰ ਲੱਭਦੇ ਰਹੇ, ਸ਼ਹਿਰ ਦੇ ਅੰਦਰ ਲੱਭਦੇ ਰਹੇ, ਪਿੰਡ ਮਤਲਬ ਜੋ ਕੋਵਾਲਮ ਹੈਗਾ, ਤੇ ਪਾਣੀ ਦੇ ਅੰਦਰ। ਹੁਣ ਐਲੀਜ਼ਾ ਨੂੰ ਲੱਗਦਾ ਕਿ ਹੋਵੇ ਨਾ ਹੋਵੇ ਕਿਸੇ ਤਰ੍ਹਾਂ ਦੇ ਨਾਲ ਕਿਸੇ ਵੀ ਕਾਰਨ ਕਰਕੇ ਲੀਗਾ ਉਸ ਜੰਗਲ ਦੇ ਅੰਦਰ ਪਹੁੰਚ ਗਈ। ਹੁਣ ਇਹ ਕਿਵੇਂ ਹੋਇਆ ਉਹ ਇਹ ਪਤਾ ਨਹੀਂ। ਜੇ ਉਹ ਬੀਚ ਉੱਪਰ ਨਹੀਂ ਹੈਗੇ, ਜੇ ਉਹ ਪਾਣੀ 'ਚ ਨਹੀਂ ਹੈਗੇ, ਜੇ ਉਹ ਪਿੰਡ 'ਚ ਨਹੀਂ ਹੈਗੇ, ਤਾਂ ਉਹ ਸਿਰਫ ਇੱਕੋ ਹੀ ਜਗ੍ਹਾ ਹੋ ਸਕਦੇ ਆ, ਉਹ ਹੈਗਾ ਉਹ ਘਣਾ ਸੰਘਣਾ ਜੰਗਲ। ਹੁਣ ਇੱਥੇ ਪਿਛਲੇ ਐਪੀਸੋਡ ਦੇ ਵਿੱਚ ਵੀ ਜਿਹੜਾ ਆਪਾਂ ਉਸ ਬੱਚੇ ਪ੍ਰਦਿਉਮਨ ਦੇ ਕੇਸ ਦੀ ਗੱਲ ਕੀਤੀ ਸੀ, ਉਹਦੇ ਵਿੱਚ ਵੀ ਪੁਲਿਸ ਦੀ ਨਲਾਇਕੀ, ਉਹਨਾਂ ਦਾ ਆਲਸੀਪਣ, ਇਹ ਸਭ ਕੁਝ ਦਿਖਿਆ ਆਪਾਂ ਨੂੰ ਕਲੀਅਰ। ਇੱਥੇ ਦੇਖੋ ਅੱਗੇ ਕੀ ਹੁੰਦਾ। ਇੰਨੀ ਚੀਜ਼ ਦਿਮਾਗ 'ਚ ਆਉਣ ਸਾਰ ਹੀ ਐਲੀਜ਼ਾ, ਐਂਡਰਿਊ ਤੇ ਅਲੈਕਸਾ ਵਾਪਸ ਫੌਰਨ ਭੱਜਦੇ ਆ ਪੁਲਿਸ ਸਟੇਸ਼ਨ ਤੇ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਸਾਡੇ ਕਹਿਣ ਦੇ ਉੱਪਰ ਇੱਕ ਵਾਰ ਉਸ ਜੰਗਲ ਦੇ ਅੰਦਰ ਜ਼ਰੂਰ ਭਾਲ ਕਰੋ, ਸਾਨੂੰ ਇਹ ਲੱਗਦਾ ਕਿ ਲੀਗਾ ਉੱਥੇ ਹੀ ਹੋਊਗੀ। ਇੱਥੇ ਪੁਲਿਸ ਵਾਲੇ ਦੇਖੋ ਕੀ ਕਰ ਰਹੇ। ਇੱਕ ਹੋਰ ਚੀਜ਼, ਇਹ ਕੇਸ ਹੈਗਾ ਇੱਕ ਬਾਹਰ ਦੀ ਲੜਕੀ ਦੇ ਗੁੰਮਸ਼ੁਦਗੀ ਦਾ, ਜਿਹਦੇ ਵਿੱਚ ਅੰਬੈਸੀ, ਪੋਲਿਟਿਕਸ, ਰਾਜਨੀਤੀ ਬਹੁਤ ਵੱਡੇ ਲੈਵਲ ਤੇ ਹੋਣਗੀਆਂ ਤੇ ਉੱਥੇ ਪੁਲਿਸ ਵਾਲਿਆਂ ਦਾ ਇਹ ਹਾਲ ਆ, ਤੇ ਜਦੋਂ ਕੋਈ ਲੋਕਲ ਇਨਸਾਨ ਹੋਊਗਾ ਤੇ ਉੱਥੇ ਤਾਂ ਫਿਰ ਪੁਲਿਸ ਨੇ ਕਰਨਾ ਹੀ ਕੀ ਆ। ਇੱਥੇ ਪੁਲਿਸ ਵਾਲੇ ਪਹਿਲਾਂ ਐਲੀਜ਼ਾ ਨੂੰ ਕਹਿੰਦੇ ਆ, ਉਸ ਜੰਗਲ ਦੇ ਅੰਦਰ ਬਹੁਤ ਸਾਰੇ ਦਰਖਤ ਇਸ ਤਰ੍ਹਾਂ ਦੇ ਨੇ ਜਿਹੜੇ ਬਹੁਤ ਹੀ ਜ਼ਹਿਰੀਲੇ ਨੇ। ਉਹਨਾਂ ਨੂੰ ਲੋਕਲ ਉੱਥੇ ਜਿਹੜੇ ਲੋਕਲ ਲੋਕ ਨੇ ਉਹ ਉਹਨਾਂ ਨੂੰ ਕਹਿੰਦੇ ਆ ਪੌਂਗ ਪੌਂਗ ਟਰੀ। ਉਹਨਾਂ ਦਾ ਨਾਮ ਲੋਕਲ ਲੋਕਾਂ ਨੇ ਰੱਖਿਆ ਹੋਇਆ ਪੌਂਗ ਪੌਂਗ ਟਰੀ। ਉਹਨਾਂ ਦੇ ਜਿਹੜੇ ਫਲ ਨੇ ਉਹ ਬਹੁਤ ਜ਼ਹਿਰੀਲੇ ਆ, ਇੰਨੇ ਜ਼ਹਿਰੀਲੇ ਕਿ ਸਾਰੇ ਇਲਾਕੇ ਦੇ ਵਿੱਚ ਪਤਾ ਵਾ। ਉੱਨੀ ਸੌ ਉਣਾਨਵੇਂ ਤੋਂ ਲੈ ਕੇ ਉੱਨੀ ਸੌ ਨੜਿਨਵੇਂ ਤੱਕ ਕਮ ਉਹਨਾਂ ਸਿਰਫ ਦਸਾਂ ਸਾਲਾਂ ਦੇ ਅੰਦਰ ਅੰਦਰ ਉਸ ਦਰਖਤ ਦੇ ਫਲਾਂ ਦਾ ਸ਼ਿਕਾਰ ਹੋ ਕੇ ਪੰਜ ਸੌ ਤੋਂ ਜ਼ਿਆਦਾ ਲੋਕ ਮਰ ਚੁੱਕੇ ਆ। ਤਾਂ ਪੁਲਿਸ ਵਾਲੇ ਹੁਣ ਇੱਥੇ ਇੱਕ ਬਿਆਨ ਦਿੰਦੇ ਆ ਕਿ ਜੇ ਉੱਥੇ ਲੀਗਾ ਗਏ ਹੋਣਗੇ ਤਾਂ ਮੋਸਟ ਲਾਈਕਲੀ ਆ ਕਿ ਬਹੁਤ ਜ਼ਿਆਦਾ ਪੋਸਿਬਿਲਿਟੀ ਹੈਗੀ ਆ ਕਿ ਉਹਨਾਂ ਨੇ ਭੁੱਖ ਦੇ ਕਾਰਨ ਉਸ ਦਰਖਤ ਦੇ ਫਰੂਟ ਖਾ ਲਏ ਤੇ ਉਹਨਾਂ ਦੀ ਮੌਤ ਹੋ ਚੁੱਕੀ ਆ। ਪਰ ਗੱਲ ਇਹ ਆ ਕਿ ਜੇ ਮੌਤ ਵੀ ਹੋ ਚੁੱਕੀ ਆ, ਲੱਭਣ ਜਾਣਾ, ਐਟ ਲੀਸਟ ਬਾਡੀ ਨੂੰ ਲੈ ਕੇ ਆਉਣਾ ਤਾਂ ਤੁਹਾਡਾ ਫਰਜ਼ ਹੈਗਾ। ਪਰ ਉਹ ਇੰਨੀ ਗੱਲ ਕਹਿ ਕੇ ਪੱਲਾ ਝਾੜ ਲੈਂਦੇ ਆ। ਉਸ ਤੋਂ ਬਾਅਦ ਜਦੋਂ ਫੇਰ ਐਲੀਜ਼ਾ ਉਹਨਾਂ ਕੋਲ ਜਾਂਦੇ ਆ, ਇਸ ਵਾਰ ਕਿਉਂਕਿ ਪੁਲਿਸ ਵਾਲਿਆਂ ਨੂੰ ਵੀ ਲੀਗਾ ਦੀ ਮਾਨਸਿਕ ਬਿਮਾਰੀ ਦਾ ਪਤਾ ਵਾ, ਇਸ ਵਾਰ ਪੁਲਿਸ ਵਾਲੇ ਕਹਿੰਦੇ ਆ ਕਿ ਦੇਖੋ, ਲੀਗਾ ਜਿਹੜੇ ਨੇ ਉਹ ਮਾਨਸਿਕ ਤੌਰ ਦੇ ਉੱਪਰ ਬਿਮਾਰ ਨੇ, ਡਿਪਰੈਸਡ ਨੇ ਬਹੁਤ ਜ਼ਿਆਦਾ, ਤਾਂ ਉਦਾਸੀਨ ਇਨਸਾਨ ਨੇ ਉਹ ਇੱਕ, ਤੇ ਹੋ ਸਕਦਾ ਕਿ ਉਹ ਉੱਥੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਸੁਸਾਈਡ ਕਰ ਲਿਆ, ਆਤਮ ਹੱਤਿਆ ਕਰ ਲਈ। ਇਹ ਰਵੱਈਆ ਹੈ ਪੁਲਿਸ ਵਾਲਿਆਂ ਦਾ। ਉਸ ਤੋਂ ਬਾਅਦ ਆਉਂਦੀ ਆ ਇਹ ਘਟਨਾ ਜਿਹਦਾ ਮੈਂ ਜ਼ਿਕਰ ਕਹਾਣੀ ਦੇ ਬਿਲਕੁਲ ਸ਼ੁਰੂ ਦੇ ਵਿੱਚ ਕੀਤਾ, ਜਦੋਂ ਦੋ ਕੋਈ ਨੌਜਵਾਨ ਮਛੁਆਰੇ ਉੱਥੇ ਜਾਂਦੇ ਆ ਤੇ ਉਹਨਾਂ ਨੂੰ ਇਸ ਤਰ੍ਹਾਂ ਇੱਕ ਸਰੀਰ ਮਿਲਦਾ ਜਿਹੜਾ ਕਿ ਇੱਕ ਦਰਖਤ ਦੇ ਉੱਪਰ ਪੁੱਠਾ ਲਟਕ ਰਿਹਾ ਵਾ, ਬਹੁਤ ਬੁਰੀ ਤਰ੍ਹਾਂ ਨਾਲ ਗਲ ਸੜ ਚੁੱਕਿਆ ਉਹ ਸਰੀਰ ਤੇ ਉਹਦਾ ਸਿਰ ਧੌਣ ਤੋਂ ਵੱਖ ਕੀਤਾ ਹੋਇਆ ਜਿਹੜਾ ਕਿ ਕੁਝ ਫੁੱਟ ਦੂਰ ਪਿਆ ਮਿਲਦਾ ਵਾ। ਜਦੋਂ ਹੀ ਇਹ ਚੀਜ਼ ਉਹਨਾਂ ਨੌਜਵਾਨ ਮਛੁਆਰਿਆਂ ਨੂੰ ਪਤਾ ਲੱਗਦੀ ਆ, ਉਹ ਫੌਰਨ ਇਹਦੀ ਇਤਲਾਹ ਕਰਦੇ ਆ ਪੁਲਿਸ ਵਾਲਿਆਂ ਨੂੰ। ਤਾਂ ਹੁਣ ਪੁਲਿਸ ਵਾਲੇ ਫਾਈਨਲੀ ਉੱਥੇ ਪਹੁੰਚਦੇ ਆ। ਉਹਨਾਂ ਨੇ ਖੁਦ ਨਹੀਂ ਲੱਭਿਆ, ਇਹ ਕਿਸੇ ਨੇ ਲੱਭ ਲਿਆ ਕੁਦਰਤੀ। ਜਦੋਂ ਉੱਥੇ ਪਹੁੰਚਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਹੋਵੇ ਨਾ ਹੋਵੇ ਇਹ ਲੀਗਾ ਹੀ ਹੋਣਗੇ। ਇਲੀਜ਼ਾ ਨੂੰ ਉੱਥੇ ਬੁਲਾਇਆ ਜਾਂਦਾ, ਐਂਡਰਿਊ ਨੂੰ ਬੁਲਾਇਆ ਜਾਂਦਾ। ਐਂਡਰਿਊ ਲੀਗਾ ਦੇ ਕੱਪੜਿਆਂ ਤੋਂ ਤੇ ਇਲੀਜ਼ਾ ਵੀ, ਕਿਉਂਕਿ ਉਹਨਾਂ ਦੇ ਭੈਣ ਨੇ, ਸ਼ਨਾਖਤ ਕਰ ਲੈਂਦੇ ਆ ਕਿ ਇਹ ਲੀਗਾ ਹੀ ਨੇ ਜਿਨ੍ਹਾਂ ਨੂੰ ਇੰਨੇ ਦਿਨਾਂ ਤੋਂ ਲੱਭ ਰਹੇ ਆ। ਹੁਣ ਅਗਲੀ ਗੱਲ ਇਹ ਹੈਗੀ ਆ ਕਿ ਲੀਗਾ ਉੱਥੇ ਕਿਵੇਂ ਪਹੁੰਚਦੇ ਆ। ਇੱਥੇ ਇੱਕ ਵਾਰੀ ਫੇਰ ਹੁਣ ਤੁਸੀਂ ਦੇਖੋ ਕਿ ਮਤਲਬ ਹੱਦ ਹੋ ਚੁੱਕੀ ਆ ਪੁਲਿਸ ਵਾਲਿਆਂ ਦੀ। ਇੱਥੇ ਇੱਕ ਵਾਰੀ ਫੇਰ ਪੁਲਿਸ ਵਾਲੇ ਉਹੀ ਕਹਿ ਕੇ ਕੇਸ ਨੂੰ ਬੰਦ ਕਰਨ ਦੀ ਤੇ ਆਪਣਾ ਪੱਲਾ ਝਾੜਨ ਦੀ ਕੋਸ਼ਿਸ਼ ਕਰਦੇ ਆ। ਉਹ ਇੱਥੇ ਫੇਰ ਕਹਿੰਦੇ ਆ ਕਿ ਲੀਗਾ ਨੇ ਆਤਮ ਹੱਤਿਆ ਕੀਤੀ ਆ। ਤਾਂ ਐਂਡਰਿਊ ਇੱਥੇ ਬਹੁਤ ਗੁੱਸੇ ਦੇ ਵਿੱਚ ਉਹਨਾਂ ਨੂੰ ਕਹਿੰਦੇ ਆ ਕਿ ਹਾਂ, ਉਹਨੇ ਆਪਣੇ ਆਪ ਨੂੰ ਖੁਦ ਹੀ ਪੁੱਠਾ ਟੰਗ ਲਿਆ ਦਰਖਤ ਦੇ ਉੱਪਰ ਤੇ ਆਪਣਾ ਸਿਰ ਵੀ ਖੁਦ ਹੀ ਵੱਢ ਲਿਆ। ਇਹ ਕੇਸ ਅਗਲੇ ਕੁਝ ਘੰਟੇ ਦੇ ਵਿੱਚ ਹੀ ਪੂਰੀ ਤਰ੍ਹਾਂ ਦੇ ਨਾਲ ਜੰਗਲ ਦੀ ਅੱਗ ਵਾਂਗੂ ਫੈਲ ਜਾਂਦਾ। ਹੁਣ ਕੁਝ ਹੋਰ ਮਛੁਆਰੇ ਜਿਹੜੇ ਮੱਛੀਆਂ ਫੜਨ ਲਈ ਉਸ ਏਰੀਏ ਤੱਕ ਜਾਂਦੇ ਆ, ਉਹ ਆਉਂਦੇ ਆ ਸਾਹਮਣੇ ਮੀਡੀਆ ਦੇ ਤੇ ਉਹ ਆ ਕੇ ਇਹ ਚੀਜ਼ ਦੱਸਦੇ ਆ ਕਿ ਇੱਥੇ ਕੁਝ ਲੋਕ ਨੇ ਜਿਹੜੇ ਸਾਨੂੰ ਅਜੀਬ ਜਿਹੀ ਤਰ੍ਹਾਂ ਦੇ ਲੱਗਦੇ ਆ, ਨਸ਼ੇੜੀ ਕਿਸਮ ਦੇ ਜਾਂ ਕਹਿ ਲਓ ਕ੍ਰਿਮੀਨਲ ਟਾਈਪ ਲੋਕ ਲੱਗਦੇ ਆ, ਜਿਹੜੇ ਤੇ ਅਕਸਰ ਜੰਗਲ ਦੇ ਅੰਦਰ ਆਉਂਦੇ ਆ ਤੇ ਸਾਨੂੰ ਉਹ ਲੋਕਾਂ ਦੀਆਂ ਐਕਟੀਵਿਟੀਜ਼, ਉਹਨਾਂ ਦੀਆਂ ਮਤਲਬ ਜੋ ਵੀ ਉਹ ਅੰਦਰ ਕੰਮ ਕਰਦੇ ਉਹ ਬੜਾ ਸ਼ੱਕੀ ਲੱਗਦਾ ਹੁੰਦਾ ਹਮੇਸ਼ਾ। ਹੁਣ ਉਹਨਾਂ ਲੋਕਾਂ ਦੀ ਭਾਲ ਕੀਤੀ ਜਾਂਦੀ ਆ, ਉਹਨਾਂ ਦੀਆਂ ਸਕੈਚਸ ਬਣਾਏ ਜਾਂਦੇ ਆ, ਫੋਟੋਆਂ ਦਿਖਾਈਆਂ ਜਾਂਦੀਆਂ ਅਲੱਗ-ਅਲੱਗ ਲੋਕਾਂ ਦੀਆਂ। ਤਾਂ ਦੋ ਇਨਸਾਨ ਸਾਹਮਣੇ ਆਉਂਦੇ ਆ। ਜਦੋਂ ਉਹਨਾਂ ਦੀਆਂ ਫੋਟੋਆਂ ਉਹਨਾਂ ਮਛੁਆਰਿਆਂ ਨੂੰ ਦਿਖਾਈਆਂ ਜਾਂਦੀਆਂ ਨੇ ਤਾਂ ਉਹ ਉਹਨਾਂ ਨੂੰ ਫੌਰਨ ਪਛਾਣ ਲੈਂਦੇ ਆ ਕਿ ਹਾਂ, ਇਹ ਉਹੀ ਲੋਕ ਨੇ ਜਿਹੜੇ ਅਕਸਰ ਹੀ ਇੱਥੇ ਆਉਂਦੇ ਰਹਿੰਦੇ ਆ ਤੇ ਪਰ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਨਾ ਇਹ ਮਛੁਆਰੇ ਆ, ਇਹ ਬਸ ਅੰਦਰ ਆਉਂਦੇ ਆ, ਨਸ਼ਾ ਕਰਦੇ ਆ, ਸ਼ਰਾਬ ਪੀਂਦੇ ਆ ਤੇ ਇਹਨਾਂ ਦਾ ਕੋਈ ਨਾ ਕੋਈ ਲਿੰਕ ਇਸ ਕੇਸ ਦੇ ਨਾਲ ਹੋ ਸਕਦਾ। ਉਹਨਾਂ ਦੋਨਾਂ ਦੀ ਸ਼ਨਾਖਤ ਹੁੰਦੀ ਆ, ਅਠਾਈ ਸਾਲ ਦਾ ਉਦੇ ਕੁਮਾਰ ਤੇ ਬੱਤੀ ਸਾਲ ਦਾ ਉਮੇਸ਼। ਬਾਡੀ ਨੂੰ ਪੋਸਟਮਾਰਟਮ ਲਈ ਭੇਜਿਆ ਗਿਆ। ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ। ਪੋਸਟਮਾਰਟਮ ਦੀ ਰਿਪੋਰਟ ਦੇ ਅਕੋਰਡਿੰਗ ਇੱਕ ਤਾਂ ਇਹ ਪ੍ਰੋਬਲਮ ਹੈਗੀ ਆ ਕਿ ਬਾਡੀ ਬਹੁਤ ਹੱਦ ਤੱਕ ਗਲ ਸੜ ਚੁੱਕੀ ਆ, ਪਰ ਫਿਰ ਵੀ ਲੀਗਾ ਦੀ ਜਿਹੜੀ ਮੌਤ ਹੈਗੀ ਆ ਉਹ ਦਮ ਘੁੱਟਣ ਨਾਲ ਹੋਈ ਆ। ਉਹਨਾਂ ਦਾ ਗਲਾ ਘੁੱਟਿਆ ਗਿਆ, ਇੰਨੀ ਬੁਰੀ ਤਰ੍ਹਾਂ ਨਾਲ ਕੁੱਟਿਆ ਗਿਆ, ਜਿਹਨੂੰ ਕਿ ਆਪਾਂ ਪੰਜਾਬੀ ਚ ਕੰਡੀ ਆਹ ਬੋਲ ਦਿੰਨੇ ਆ ਜਾਂ ਇੰਗਲਿਸ਼ ਐਡਮਸ ਐਪਲ ਬੋਲ ਦਿੰਨੇ ਆ। ਇਹ ਪੂਰੀ ਤਰ੍ਹਾਂ ਦੇ ਨਾਲ ਇਹ ਚੀਜ਼ ਖਰਾਬ ਹੋ ਗਈ ਸੀ, ਅੰਦਰੋਂ ਖਤਮ ਹੋ ਗਈ ਸੀ। ਇੰਨਾ ਦਰਿੰਦਗੀ ਦੇ ਨਾਲ ਇਸ ਚੀਜ਼ ਨੂੰ ਦਬਾਇਆ ਗਿਆ। ਅੱਠ ਬਹੁਤ ਵੱਡੇ ਜ਼ਖਮਾਂ ਦੇ ਨਿਸ਼ਾਨ ਲੀਗਾ ਦੇ ਸਰੀਰ ਦੇ ਉੱਪਰ ਸੀਗੇ। ਇਸ ਤੋਂ ਇਲਾਵਾ ਉਹਨਾਂ ਦੀ ਜ਼ਿੰਦਗੀ ਦੇ ਉਹਨਾਂ ਅਖੀਰਲੇ ਪਲਾਂ ਦਾ ਵੀ ਪਤਾ ਲੱਗਦਾ ਵਾ ਪੋਸਟਮਾਰਟਮ ਦੇ ਵਿੱਚ। ਲੀਗਾ ਦੇ ਸਰੀਰ ਦੇ ਉੱਪਰ ਬਹੁਤ ਸਾਰੇ ਕੱਟਾਂ ਦੇ, ਨੌਹਾਂ ਦੇ, ਗਲ ਦੇ ਉੱਪਰ ਨੌਹਾਂ ਦੇ, ਚਿਹਰੇ ਦੇ ਉੱਪਰ ਉਸ ਕੱਟੇ ਹੋਏ ਸਿਰ ਤੋਂ ਪਤਾ ਲੱਗਦਾ ਵਾ। ਉੱਥੋਂ ਇਹ ਪਤਾ ਲੱਗਦਾ ਕਿ ਲੀਗਾ ਨੇ ਅਖੀਰ ਤੱਕ ਆਪਣੀ ਜ਼ਿੰਦਗੀ ਨੂੰ ਬਚਾਉਣ ਲਈ ਉਹਨਾਂ ਹਮਲਾਵਰਾਂ ਦੇ ਨਾਲ ਬਹੁਤ ਜ਼ਿਆਦਾ ਸੰਘਰਸ਼ ਕੀਤਾ। ਇੱਕ ਹੋਰ ਚੀਜ਼ ਜਿਹੜੀ ਬਹੁਤ ਇੰਪੋਰਟੈਂਟ ਆ, ਪੋਸਟਮਾਰਟਮ ਤੋਂ ਪਤਾ ਲੱਗਦੀ ਆ, ਉਹ ਇਹ ਹੈਗੀ ਆ ਕਿ ਜਿਹੜੇ ਹਮਲਾਵਰ ਨੇ ਉਹ ਸਿਰਫ ਦੋ ਨਹੀਂ ਹੈਗੇ। ਪੋਸਟਮਾਰਟਮ ਦੇ ਵਿੱਚ ਇਹ ਚੀਜ਼ ਆਉਂਦੀ ਆ, ਫੋਰੈਂਸਿਕ ਸਾਇੰਸ ਬਹੁਤ ਡਿਵੈਲਪ ਕਰ ਚੁੱਕੀ ਆ, ਬਹੁਤ ਕੁਝ ਉਹ ਦੱਸ ਦਿੰਦੇ ਆ। ਤਾਂ ਕਿਉਂਕਿ ਪੁਲਿਸ ਨੇ ਸਿਰਫ ਦੋ ਹੀ ਇਨਸਾਨ ਫੜੇ ਤੇ ਕੇਸ ਨੂੰ ਉੱਥੇ ਹੀ ਬੰਦ ਕਰਨ ਦੀ ਫੇਰ ਕੋਸ਼ਿਸ਼ ਕੀਤੀ। ਪੋਸਟਮਾਰਟਮ ਦੀ ਰਿਪੋਰਟ ਕਹਿ ਰਹੀ ਹੈ ਕਿ ਦੋ ਬੰਦੇ ਨਹੀਂ ਹੈਗੇ, ਸੱਤ ਤੋਂ ਅੱਠ ਇਨਸਾਨ ਇਹਦੇ ਵਿੱਚ ਇਨਵੋਲਵ ਨੇ। ਪਰ ਇਸ ਚੀਜ਼ ਨੂੰ ਪੁਲਿਸ ਨੇ ਪੂਰੀ ਤਰ੍ਹਾਂ ਨਾਲ ਅੱਖੋਂ ਪਰੋਖੇ ਕੀਤਾ, ਇਗਨੋਰ ਕੀਤਾ। ਹੁਣ ਇਹ ਦੋਨੇ ਜਿਹੜੇ ਇਨਸਾਨ ਨੇ, ਉਦੇ ਕੁਮਾਰ ਤੇ ਉਮੇਸ਼, ਆਪਣਾ ਜੁਰਮ ਕਬੂਲ ਕਰਦੇ ਆ ਤੇ ਆਪਣੀ ਇਹ ਕਹਾਣੀ ਦੱਸਦੇ ਆ ਕਿ ਜਿਸ ਟਾਈਮ ਦੇ ਉੱਪਰ ਲੀਗਾ ਸਾਢੇ ਗਿਆਰਾਂ ਵਜੇ ਹੋਟਲ ਦੇ ਵਿੱਚੋਂ ਨਿਕਲ ਕੇ ਕੁਝ ਟਾਈਮ ਲਈ ਬੀਚ ਦੇ ਉੱਪਰ ਜਾਂਦੇ ਆ, ਉਸੇ ਟਾਈਮ ਹੀ ਇਹ ਦੋਨੇ ਵੀ ਤੇ ਕੁਝ ਹੋਰ ਲੋਕ ਜਿਨ੍ਹਾਂ ਦਾ ਨਾਮ ਨਹੀਂ ਲੈਂਦੇ, ਇਹ ਉੱਥੇ ਹੀ ਹੁੰਦੇ ਆ। ਜਦੋਂ ਇਹ ਆਪਣੇ ਸਾਹਮਣੇ ਇੱਕ ਬਹੁਤ ਹੀ ਉੱਚੇ ਲੰਬੇ ਕੱਦ ਦੀ ਇੱਕ ਬਹੁਤ ਸੋਹਣੀ ਖੂਬਸੂਰਤ ਗੋਰੀ ਲੜਕੀ ਨੂੰ ਦੇਖਦੇ ਆ, ਤਾਂ ਇਹ ਉਹਦੇ ਨਾਲ ਸਰੀਰਕ ਸ਼ੋਸ਼ਣ ਕਰਨ ਦੀ ਕੋਸ਼ਿਸ਼, ਮਤਲਬ ਇਹ ਦਿਮਾਗ ਵਿੱਚ ਸੋਚ ਲਿਆ ਇਹਨਾਂ ਨੇ, ਪਲਾਨ ਦੇ ਅਕੋਰਡਿੰਗ ਇਹ ਕੀ ਕਰਦੇ ਆ, ਲੀਗਾ ਨੂੰ ਵੀਡ ਦੇਣ ਦੀ ਮਤਲਬ ਲਾਲਚ ਦੇ ਵਿੱਚ ਕਿ ਤੁਹਾਨੂੰ ਥੋੜਾ ਬਹੁਤ ਅਸੀਂ ਨਸ਼ਾ ਦੇਵਾਂਗੇ, ਉਹ ਸਭ ਕੁਝ ਦੇ ਵਿੱਚ ਇਹ ਆਪਣੇ ਝਾਂਸੇ ਵਿੱਚ ਲੈਂਦੇ ਆ, ਉਹਨਾਂ ਨੂੰ ਕਿਸ਼ਤੀ ਵਿੱਚ ਬਿਠਾਉਂਦੇ ਆ, ਕਿਸ਼ਤੀ ਵਿੱਚ ਬਿਠਾ ਕੇ ਉਹਨਾਂ ਨੂੰ ਉਸ ਜੰਗਲ ਦੇ ਅੰਦਰ ਲੈ ਜਾਂਦੇ ਆ ਤੇ ਫਿਰ ਉੱਥੇ ਜਾ ਕੇ ਇਹ ਸਾਰਾ ਕਾਰਨਾਮਾ ਅੰਜਾਮ ਦਿੰਦੇ ਆ। ਇੱਕ ਚੀਜ਼ ਜਿਹੜੀ ਹੈਗੀ ਆ, ਇਹ ਜਿੰਨੇ ਵੀ ਬਾਹਰ ਤੋਂ ਲੋਕ ਆਉਂਦੇ ਆ, ਇੱਕ ਤਾਂ ਦੂਸਰੇ ਦੇ ਉੱਪਰ ਇੱਥੋਂ ਦੇ ਲੋਕਾਂ ਉੱਪਰ ਟਰਸਟ ਬਹੁਤ ਛੇਤੀ ਕਰ ਲੈਂਦੇ ਆ, ਦੂਸਰਾ ਇੱਥੇ ਆਉਂਦੇ ਆ ਥੋੜੇ ਟਾਈਮ ਲਈ ਤਾਂ ਇਹ ਜਿਹੜਾ ਨਸ਼ਾ ਵਗੈਰਾ ਹੈ ਇਹ ਹਰੇਕ ਚੀਜ਼ ਨੂੰ ਟਰਾਈ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਉਸ ਚੱਕਰ ਦੇ ਵਿੱਚ ਹੀ ਬਹੁਤ ਸਾਰੇ ਲੋਕਾਂ ਦੀ ਜਾਨ ਜਾਂਦੀ ਆ। ਹੁਣ ਇੱਥੇ ਕੀ ਹੁੰਦਾ, ਜਦੋਂ ਇਸ ਕੇਸ ਨੂੰ ਪੁਲਿਸ ਇੱਥੇ ਫਿਰ ਬੰਦ ਕਰਨ ਦੀ ਕੋਸ਼ਿਸ਼ ਕਰਦੀ ਆ, ਇਸ ਕੇਸ ਤੋਂ ਬਾਅਦ ਬਹੁਤ ਦਿਲਚਸਪ ਚੀਜ਼ ਹੈ ਇੱਥੇ ਇਨਫੋਰਮੇਸ਼ਨ, ਬਹੁਤ ਸਾਰੀਆਂ ਲੋਕਲ ਲੜਕੀਆਂ, ਉਸੇ ਏਰੀਏ ਦੀਆਂ ਲੜਕੀਆਂ ਸਾਹਮਣੇ ਆਉਂਦੀਆਂ ਨੇ ਇਸ ਕੇਸ ਨਿਕਲਣ ਤੋਂ ਬਾਅਦ, ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਦੋਨੇ ਜਾਣੇ ਹੁਣ ਫਾਈਨਲੀ ਲੰਬੇ ਸਮੇਂ ਦੇ ਲਈ ਫੜੇ ਗਏ। ਬਹੁਤ ਸਾਰੀਆਂ ਲੜਕੀਆਂ ਸਾਹਮਣੇ ਆਉਂਦੀਆਂ ਨੇ ਤੇ ਉਹ ਦੱਸਦੀਆਂ ਨੇ ਕਿ ਸਾਡੇ ਨਾਲ ਵੀ ਇਸੇ ਤਰ੍ਹਾਂ ਹੀ ਹੋਇਆ ਵਾ। ਇਹ ਉਹ ਲੜਕੀਆਂ ਸੀਗੀਆਂ ਜਿਹੜੀਆਂ ਨਸ਼ਾ ਲੈਣ ਲਈ ਉਹਨਾਂ ਨਾਲ ਨਹੀਂ ਗਈਆਂ, ਜਿਹੜੀਆਂ ਜੰਗਲ ਦੇ ਅੰਦਰ ਲੱਕੜੀਆਂ ਲੈਣ ਲਈ ਜਾਂਦੀਆਂ ਸੀ ਲੜਕੀਆਂ, ਇਹ ਉਹ ਸੀਗੀਆਂ। ਇਹ ਲੋਕਾਂ ਦਾ ਇੱਕ ਗਰੁੱਪ ਸੀਗਾ, ਕ੍ਰਿਮੀਨਲ ਲੋਕਾਂ ਦਾ। ਇਹਨਾਂ ਨੂੰ ਇਸ ਚੀਜ਼ ਦਾ ਪਤਾ ਸੀ ਕਿ ਇੱਥੇ ਬਹੁਤ ਸਾਰੀਆਂ ਲੜਕੀਆਂ ਲੱਕੜਾਂ ਦੇ ਲਈ ਆਉਂਦੀਆਂ ਨੇ, ਇਹ ਉਹਨਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਸੀ ਤੇ ਨਾਲੇ ਉਹਨਾਂ ਦੇ ਉੱਪਰ ਦਬਾਅ ਪਾਇਆ ਜਾਂਦਾ ਸੀ ਕਿ ਜੇ ਤੁਸੀਂ ਕਿਸੇ ਨੂੰ ਵੀ ਦੱਸਿਆ ਤਾਂ ਅਸੀਂ ਤੁਹਾਡਾ ਕਤਲ ਕਰ ਦਾਂਗੇ। ਪੁਲਿਸ ਦਾ ਰਵੱਈਆ ਇਹਨਾਂ ਲੜਕੀਆਂ ਨੂੰ ਵੀ ਪਤਾ ਵਾ, ਆਪਾਂ ਦੇਖ ਹੀ ਲਿਆ ਕਿ ਜੇ ਇੱਕ ਬਾਹਰ ਦੀ ਲੜਕੀ, ਯੂਰਪ ਦੀ ਇੱਕ ਲੜਕੀ ਦੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਇਹਨਾਂ ਲੜਕੀਆਂ ਨੂੰ ਕੋਈ ਪੁੱਛਣ ਵਾਲਾ ਨਹੀਂ, ਤਾਂ ਆਪਣੀ ਬਦਨਾਮੀ ਦੇ ਡਰ ਤੋਂ ਇਹ ਲੜਕੀਆਂ ਹਮੇਸ਼ਾ ਚੁੱਪ ਰਹਿੰਦੀਆਂ ਸੀ। ਤੇਰਾਂ ਲੜਕੀਆਂ ਉਸ ਤੋਂ ਬਾਅਦ ਸਾਹਮਣੇ ਆਉਂਦੀਆਂ ਨੇ, ਟੋਟਲ ਤੇਰਾਂ। ਤਾਂ ਇਹ ਕੇਸ ਵੀ ਨਾਲ ਜੋੜੇ ਜਾਂਦੇ ਆ, ਤੇਰਾਂ ਕ੍ਰਿਮੀਨਲ ਕੇਸ ਹੋਰ ਇਹਨਾਂ ਦੋਨਾਂ ਦੇ ਉੱਪਰ ਪਾਏ ਜਾਂਦੇ ਆ, ਇੱਕ ਕਤਲ ਦਾ ਕੇਸ ਪਾਇਆ ਜਾਂਦਾ ਤੇ ਫਿਰ ਇਹਨਾਂ ਦੇ ਉੱਪਰ ਮੁਕੱਦਮਾ ਚੱਲਦਾ। ਫਾਈਨਲੀ ਛੇ ਦਸੰਬਰ ਸਨ ਦੋ ਹਜ਼ਾਰ ਬਾਈ ਨੂੰ ਅਦਾਲਤ ਆਪਣਾ ਫੈਸਲਾ ਦਿੰਦੀ ਹੈ ਤੇ ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ। ਪਰ ਇੱਕ ਚੀਜ਼ ਇਹ ਹੈਗੀ ਆ, ਬਾਕੀ ਦੇ ਬਹੁਤ ਸਾਰੇ ਲੋਕ ਪੋਸਟਮਾਰਟਮ ਰਿਪੋਰਟ ਦੇ ਅਕੋਰਡਿੰਗ ਵੀ ਹੋਰ ਬਹੁਤ ਸਾਰੇ ਲੋਕ ਸੀਗੇ ਇਹਨਾਂ ਲੜਕੀਆਂ ਦੇ ਅਕੋਰਡਿੰਗ, ਪਰ ਕਦੇ ਪੁਲਿਸ ਨੇ ਉਹਨਾਂ ਨੂੰ ਲੱਭਣ ਦੀ, ਉਹਨਾਂ ਦੀ ਭਾਲ ਕਰਨ ਦੀ, ਉਹਨਾਂ ਦੀ ਪਛਾਣ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇੱਥੇ ਹੀ ਇਹ ਕੇਸ ਬੰਦ ਹੋ ਗਿਆ ਤੇ ਨਾਲ ਹੀ ਖਤਮ ਹੋ ਗਈ ਇੱਕ ਇਹੋ ਜਿਹੀ ਲੜਕੀ ਦੀ ਕਹਾਣੀ ਜਿਹਦੇ ਸੁਪਨੇ ਬਹੁਤ ਵੱਡੇ ਸੀ, ਪਰ ਉਹ ਵਿਚਾਰੀ ਮਾਨਸਿਕ ਤੌਰ ਦੇ ਉੱਪਰ ਥੋੜੀ ਜਿਹੀ ਪ੍ਰੋਬਲਮ ਵਿੱਚ ਹੋਣ ਕਰਕੇ ਇੰਡੀਆ ਵਿੱਚ ਆ ਕੇ ਆਪਣਾ ਇਲਾਜ ਕਰਵਾਉਣ ਆਈ ਸੀ, ਪਰ ਹਮੇਸ਼ਾ ਲਈ ਇੰਡੀਆ ਦੇ ਵਿੱਚ ਹੀ ਰਹਿ ਗਈ। ਤਾਂ ਇੱਥੇ ਇਹ ਕਹਾਣੀ ਖਤਮ ਹੁੰਦੀ ਹੈ ਜੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।